ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਆ ਜੀ ਪਿੰਡ ਕਲਿਆਣ ਸੁੱਖਾ ਤੇ ਖੇਤਾਂ ਦੇ ਵਿੱਚ ਨਿਉਰ ਦੇ ਬਿਲਕੁਲ ਨੇੜੇ ਬਾਈ ਜਸਕਰਨ ਦੇ ਘਰੋਂ ਆਪਾਂ ਦੋ ਨਗ ਦਿਖਾਵਾਂਗੇ। ਇੱਕ ਮਿੱਤਰੋ ਪਹਿਲੇ ਸੂਏ ਸੂਈ ਵੀ ਝੋਟੀ ਤੇ ਥਣ ਲੇਵੇ ਦੀ ਪੂਰੀ ਤਕਰੀਬਨ ਸਾਫ਼ ਹੈ। ਕਿੰਨਾ ਕੁ ਜਿਹੜਾ ਦੁੱਧ ਆ ਉਹਦੀ ਵੀ ਆਪਾਂ ਡਿਟੇਲ ਦੇਵਾਂਗੇ। ਪਹਿਲੇ ਸੂਏ ਮਿੱਤਰੋ ਇਹ ਸੂਈ ਆ, ਕੱਦ ਕਾਠ ਠੀਕ ਹੈ, ਸਿੰਗ ਵੀ ਸੋਹਣਾ ਹੈ। ਵੀਹ ਬਾਈ ਦਿਨਾਂ ਦੀ ਮਿੱਤਰੋ ਸੂਈ ਆ, ਛੇ ਕਿਲੋ ਜਿਹੜਾ ਦੋਨੇ ਟਾਈਮ ਦਾ ਦੁੱਧ ਹੈ ਤੇ ਕੱਦ ਕਾਠ ਠੀਕ ਆ। ਤੋਰੇ ਜੀ ਇੱਕ ਮਾੜਾ ਜਿਹਾ। ਇੱਕ ਬਾਈ ਕੋਲੇ ਵੀਹ ਕੁ ਦਿਨਾਂ ਦੀ ਕੱਚੀ ਗਾਂ ਵਿਕਾਊ ਆ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਬਾਈ ਦਾ ਜਿਹੜਾ ਘਰ ਆ, ਫਿਰ ਆਪਾਂ ਕਹਿੰਦੇ ਆ ਵੀ ਕਲਿਆਣ ਤੋਂ ਜਦੋਂ ਆਪਾਂ ਨਿਉਰ ਨੂੰ ਜਾਂਦੇ ਆ, ਨਹਿਰੀ ਕੋਠੀ ਤੋਂ ਪਿੱਛੇ ਹਟਵਾਂ ਤੀਜੀ ਪਹੀ ਤੇ ਬਾਈ ਦਾ ਘਰ ਹੈ। ਥਣ ਲੇਵੇ ਦੀ ਫਿਰ ਆਪਾਂ ਕਹਿੰਦੇ ਆ ਵੀ ਸਾਫ਼ ਹੈ ਤੇ ਛੇ ਕਿਲੋ ਦੋਨੇ ਟਾਈਮਾਂ ਦਾ ਜਿਹੜਾ ਦੁੱਧ ਹੈ। ਮੋੜੋ ਜੀ। ਹਾਂ, ਮਗਰ ਮਿੱਤਰੋ ਕੱਟਾ, ਜਿਹੜਾ ਰੇਟ ਬਾਈ ਨੇ ਨੱਬੇ ਹਜ਼ਾਰ ਕਰਿਆ। ਅੱਗੇ ਤੁਹਾਡੀ ਸਮਝ ਹੈ, ਤੁਸੀਂ ਤਸੱਲੀ ਆਪਣੀ ਆਪ ਕਰਨੀ ਹੈ, ਪਰ ਆਪਾਂ ਤਸੱਲੀ ਲੈ ਕੇ ਮਿੱਤਰੋ ਪੂਰੀ ਵੀਡੀਓ ਬਣਾਉਣੇ ਆ। ਜਿਹੜਾ ਵੀਡੀਓ ਬਣਾਉਣ ਦਾ ਸਾਡਾ ਟਾਈਮ ਆ, ਅਸੀਂ ਬਾਰਾਂ ਬਾਰਾਂ ਇੱਕ ਵਜੇ ਆਪਾਂ ਵੀਡੀਓ ਵੀਡੀਓ ਬਣਾ ਰਹੇ ਆ। ਤੇ ਫਿਰ ਆਪਾਂ ਕਹਿਣਾ ਵੀ ਛੇ ਕਿਲੋ ਦੋਨੇ ਟਾਈਮਾਂ ਦਾ ਦੁੱਧ ਹੈ, ਪਹਿਲੇ ਸੂਏ ਸੂਈ ਵੀ ਆ, ਬਾਈ ਤੇਈ ਦਿਨਾਂ ਦੇ ਮਿੱਤਰੋ ਸੂਈ ਵੀ ਹੈ। ਇਹ ਮਿੱਤਰੋ ਤੀਜਾ ਮੰਨ ਲਓ, ਚੌਥਾ ਸੂਆ ਮੰਨ ਲਓ, ਜਰਸੀ ਤੇ ਸਾਹੀਵਾਲ ਦਾ ਕ੍ਰਾਸ ਹੈ, ਵੀਹ ਪੱਚੀ ਦਿਨਾਂ ਦੀ ਕੱਚੀ ਹੈ। ਦੁੱਧ ਇਹਨੇ ਦਿੱਤਾ ਬਾਈ ਕਹਿੰਦਾ ਵੀ ਚੌਵੀ ਲੀਟਰ ਸੱਜਰ ਥੱਲੇ, ਹਜੇ ਵੀਹ ਪੱਚੀ ਦਿਨਾਂ ਦੀ ਕੱਚੀ ਹੈ। ਤੋਰੋ ਜੀ ਇੱਕ ਵਾਰੀ। ਉਹਦੇ ਮਗਰ ਮਿੱਤਰੋ ਕੱਟਾ, ਮੁੱਲ ਨੱਬੇ ਹਜ਼ਾਰ ਹੈ ਤੇ ਇਹਦਾ ਵੀ ਬਾਈ ਕਹਿੰਦਾ ਵੀ ਨੱਬੇ ਹਜ਼ਾਰ ਕਰਦੇ ਆ, ਅੱਗੇ ਮਾਣ ਤਾਣ ਹੋ ਜਾਣਾ। ਤੇ ਦੋਨੇ ਨਗਾਂ ਦੇ ਵਿੱਚੋਂ ਕੋਈ ਵੀ ਨਗ ਮਿੱਤਰੋ, ਦੋਨੇ ਨਗਾਂ 'ਚ ਕਿਸੇ ਭਰਾ ਨੂੰ ਪਸੰਦ ਆਉਂਦਾ। ਤੇ ਕੱਦ ਕਾਠ ਵਧੀਆ ਇਹਦਾ, ਚੰਗੀ ਸੰਭੀ ਵੀ ਹੈ। ਤੇ ਤੀਜੇ ਸੂਏ ਸੂਈ ਆ, ਚੌਥੇ ਦੀ ਖਾਤਰ ਗੱਭਣ ਹੈ। ਥੋੜ੍ਹਾ ਜਿਹਾ ਕੈਮਰੇ ਤੋਂ ਜ਼ਰੂਰ ਡਰਦੀ ਆ, ਵਜਨ ਚੰਗਾ, ਚੰਗੀ ਸੰਭੀ ਵੀ ਆ ਤੇ ਦੁੱਧ ਦਿੱਤਾ ਸੱਜਰ ਥੱਲੇ ਚੌਵੀ ਪੱਚੀ ਲੀਟਰ। ਮੋੜ ਲਿਓ ਜੀ, ਬਸ ਮੋੜ ਲਿਓ, ਬਸ ਬਸ ਕੋਈ ਨਹੀਂ, ਮੋੜ ਲਿਓ, ਥੋੜ੍ਹਾ ਡਰਦੇ ਆ ਕੈਮਰੇ ਤੋਂ। ਬਾਈ ਦਾ ਨੰਬਰ ਹੈ ਜੀ ਚੁਰਾਨਵੇਂ ਛੇ ਸੌ ਤੀਹ ਸੱਤ ਸੌ ਬਹੱਤਰ, ਚੁਰਾਨਵੇਂ ਛੇ ਤੀਹ ਸੱਤ ਸੌ ਬਹੱਤਰ ਬਾਈ ਦਾ ਫੋਨ ਨੰਬਰ ਹੈ। ਸੋ ਫਿਰ ਆਪਾਂ ਕਹਿੰਦੇ ਵੀ ਆਹ ਮਿੱਤਰੋ ਪਹਿਲੇ ਸੂਏ ਸੂਈ ਵੀ ਹੈ, ਛੇ ਕਿਲੋ ਜਿਹੜਾ ਦੁੱਧ ਹੈ, ਚੌਵੀ ਪੱਚੀ ਦਿਨਾਂ ਦੀ ਅੰਦਾਜ਼ਾ ਵੀ ਸੂਈ ਵੀ ਹੈ, ਮਗਰ ਕੱਟਾ। ਤੇ ਉਹ ਘੱਟੋ ਘੱਟ ਮਿੱਤਰੋ ਹੈ ਜੀ ਵੀਹ ਪੱਚੀ ਦਿਨਾਂ ਦੀ ਕੱਚੀ ਆ, ਦੁੱਧ ਚੌਵੀ ਲੀਟਰ ਇਹਨੇ ਪਿਛਲੇ ਸੂਏ ਦਿੱਤਾ ਹੈ। ਮੁੱਲ ਦੋਨਾਂ ਦਾ ਨੱਬੇ ਨੱਬੇ ਆ, ਮਾਣ ਤਾਣ ਦੋਨਾਂ ਦੇ ਵਿੱਚੋਂ ਹੋ ਜਾਣਾ।